ਇਹ ਹੰਗਾਮਾ ਰੋਪੜ ਦੇ ਵਿੱਚ ਹੈ। ਮਾਮਲਾ 4 ਏਕੜ ਜ਼ਮੀਨ ਦੇ ਉੱਤੇ ਕਬਜ਼ੇ ਦਾ ਹੈ। ਰੋਪੜ ਦੇ ਬਾਈਪਾਸ ਕੋਲ ਲੰਮੇ ਸਮੇਂ ਤੋਂ ਇਸ ਜ਼ਮੀਨ ਦੇ ਉੱਤੇ ਝੁੱਗੀਆਂ ਝੌਂਪੜੀਆਂ ਬਣੀਆਂ ਹੋਈਆਂ ਸੀ। ਕੁਝ ਮਹੀਨੇ ਪਹਿਲਾਂ ਅਦਾਲਤ ਵੱਲੋਂ ਥਾਂ ਖਾਲੀ ਕਰਵਾਉਣ ਦੇ ਹੁਕਮ ਜਾਰੀ ਕੀਤੇ ਗਏ। ਹੁਕਮਾਂ ਦੀ ਤਾਮੀਲ ਕਰਦਿਆਂ ਪੁਲਿਸ ਨੇ ਕਬਜ਼ਾ ਹਟਵਾ ਦਿੱਤਾ, ਪਰ ਇਸ ਥਾਂ ਤੇ ਬਣਾਈ ਗਈ ਇੱਕ ਮਸਜਿਦ ਨੂੰ ਲੈ ਕੇ ਰੇੜਕਾ ਜਾਰੀ ਰਿਹਾ, ਜਿਸ ਨੂੰ ਹਟਵਾਉਣ ਦੇ ਵਿੱਚ ਪੁਲਿਸ ਪਹਿਲਾਂ ਵੀ ਨਾਕਾਮ ਰਹੀ ਸੀ। ਉਸ ਤੋਂ ਬਾਅਦ ਅੱਜ ਫਿਰ ਤੋਂ ਪੁਲਿਸ ਪਹੁੰਚੀ, ਪਰ ਉਸ ਦਾ ਸਾਹਮਣਾ ਹੋਇਆ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿਣ ਵਾਲਿਆਂ ਨਾਲ। ਭੀੜ ਨੇ ਪੁਲਿਸ ਤੇ ਪੱਥਰਬਾਜ਼ੀ ਸ਼ੁਰੂ ਕਰ ਦਿੱਤੀ। ਮੌਕੇ ਤੇ ਪਹੁੰਚੇ ਐਸਐਚਓ ਨੂੰ ਵੀ ਲੋਕਾਂ ਨੇ ਨਹੀਂ ਬਖਸ਼ਿਆ। ਹਾਲਾਤ ਕਾਬੂ ਤੋਂ ਬਾਹਰ ਹੁੰਦੇ ਵਿਖੇ ਤੇ ਬਾਅਦ ਵਿੱਚ ਤਹਿਸੀਲਦਾਰ ਵੀ ਮੌਕੇ ਦੇ ਉੱਤੇ ਪਹੁੰਚੇ। ਪੱਥਰਬਾਜ਼ੀ ਦੇ ਵਿੱਚ ਇੱਕ ਮਹਿਲਾ ਪੁਲਿਸ ਮੁਲਾਜ਼ਮ ਅਤੇ ਜ਼ਮੀਨ ਦੇ ਮਾਲਕ ਨੂੰ ਸੱਟਾਂ ਲੱਗੀਆਂ ਨੇ।
ਇਹ ਜਿਹੜੀ ਹੈਗੀ ਅਸੀਂ ਪ੍ਰਾਪਰਟੀ ਖਰੀਦੀ ਸੀ, ਬਾਅਦ ਚੋਂ ਇਹ ਆ ਕੇ ਬੰਦੇ ਇੱਥੇ ਬਾਹਰ ਬੈਠ ਗਏ ਇਹਦੇ ਵਿੱਚ। ਉਹ ਤੋਂ ਬਾਅਦ ਜਿਹੜਾ ਹੈਗਾ ਸੀ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ। ਪਹਿਲਾਂ ਲੋਅਰ ਕੋਰਟ ਚੋਂ ਜਿੱਤੇ, ਫਿਰ ਸੈਸ਼ਨ ਚੋਂ ਜਿੱਤੇ, ਫਿਰ ਹਾਈ ਕੋਰਟ ਚੋਂ ਜਿੱਤ ਗਏ। ਹੁਣ 3 ਸਾਲ ਹੋ ਗਏ ਸਾਨੂੰ ਉਹ ਕਬਜ਼ਾ ਲੈਣ ਦੇ ਚੱਕਰ ਵਿੱਚ। ਪੁਲਿਸ ਹੌਲੀ ਹੌਲੀ ਇੱਕ ਮਹੀਨਾ ਪਹਿਲਾਂ ਉਹ ਕਰਦੀ ਰਹੀ, ਇਹਨੂੰ ਪਿਆਰ ਦੇ ਨਾਲ ਉਠਾਉਂਦੀ ਰਹੀ, ਸਾਰਾ ਕੁਝ ਕਰ ਲਿਆ। ਫਿਰ ਇੱਕ ਇੱਥੇ ਪੇਂਟ ਮਾਰ ਕੇ ਇੱਥੇ ਜੁਗਾੜ ਜਿਹਾ ਬਣਾ ਕੇ ਉਹਦੇ ਵਿੱਚ ਕੁਰਾਨ ਰੱਖ ਕੇ ਬੈਠ ਗਏ ਸੀ, ਜਾਂ ਦੂਸਰਾ ਇਹੋ ਜਿਹੇ ਸਿਸਟਮ ਬਣਾਉਂਦੇ ਰਹਿੰਦੇ ਆ ਜੀ ਹਰ ਵਾਰ। ਤੇ ਹੁਣ ਆ ਕੇ ਫੇਰ ਜਦੋਂ ਇਹ ਕਰਿਆ, ਫਿਰ ਪੱਥਰਬਾਜ਼ੀ ਫੇਰ ਕਰ। ਕੱਲ੍ਹ ਜਦੋਂ 2 ਦਿਨ ਹੋਏ ਪਹਿਲਾਂ ਇਤਲਾਹ ਦਿੱਤੀ ਵੀ ਆ ਅਸੀਂ ਇਹਨਾਂ ਨੂੰ ਵੀ ਭਾਈ ਉੱਠੋ, ਜਿਹੜਾ ਉਰੇ ਬੰਦਾ ਹੈਗਾ ਆਲੇ ਦੁਆਲੇ ਵੀ ਇਹ ਸਮਾਨ ਨੂੰ ਚੱਕ ਲਓ ਆਪਣੀ। ਇਹਨਾਂ ਨੇ ਕੋਈ ਕੰਟਰੋਲ ਨਹੀਂ ਕਰਿਆ, ਸਗੋਂ ਜਿਹੜਾ ਹੈਗਾ ਉਲਟਾ ਮਤਲਬ ਹੈਗਾ ਵੀ ਇੱਥੇ ਕੋਈ ਉਹ ਨਹੀਂ ਜੀ ਹੈਗਾ, ਇੱਥੇ ਫਲਾਣਾ ਐਂ ਕਰ ਦੇਵਾਂਗੇ, ਉਹ ਕਰ ਦੇਵਾਂਗੇ, ਉੱਥੋਂ ਵੀ ਦਾਬੇ ਮਾਰਦੇ ਰਹੇ।
ਨਹੀਂ, ਕੁਛ ਤੈਸ਼ ਵਿੱਚ ਆ ਕੇ ਉਹਨਾਂ ਨੇ ਜ਼ਰੂਰ ਪੱਥਰ ਪੁੱਥਰ ਚਲਾਇਆ, ਪਰ ਕੋਈ ਇੰਨਾ ਸੀਰੀਅਸ ਮੈਟਰ ਨਹੀਂ ਹੈ। ਸੋ ਸਭ ਕੁਝ ਠੀਕ ਠਾਕ ਹੈ ਤੇ ਸਾਰਾ ਕੰਮ ਠੀਕ ਠਾਕ ਹੋ ਰਿਹਾ। ਜੋ ਵੀ ਸਾਨੂੰ ਤਹਿਸੀਲਦਾਰ ਸਾਹਿਬ ਵੱਲੋਂ ਲਿਖਤੀ ਆਏਗਾ, ਉਹਦੇ ਅਕੋਰਡਿੰਗ ਜੋ ਵੀ ਆਫੈਂਸ ਬਣਦਾ ਹੈਗਾ, ਕਾਰਵਾਈ ਕੀਤੀ ਜਾਏਗੀ।